ਆਸ਼ੀਸ਼ ਕਰ スタर्ट ਹਾਂਜੀ ਭਾਈ ਆਪਣਾ ਨਾਮ ਕਨਸਟੇਬਲ ਹਰਮਨਪ੍ਰੀਤ ਸਿੰਘ ਆ ਸਰ ਆਪਣੀ ਡਿਊਟੀ ਹੁੰਦੀ ਆ ਗਰਦਾਸਪੁਰ ਡਿਸਟ੍ਰਿਕਟ ਚ ਨਵੀਪੁਰ ਬਾਈਪਾਸ ਤੋਂ ਕਲਾਨੌਰ ਰੋਡ ਆ ਭਾਈ ਮੀਰ ਕੰਚਨਾ ਤੱਕ ਆਪਣੇ ਕੋ ਰੋਡ ਆ ਆਪਾਂ 33 ਕਿਲੋਮੀਟਰ ਕਵਰ ਕਰਦੇ ਆ ਐਸਐਸ ਦੀ ਗੱਡੀ ਨਾਲ ਇਹ ਐਕਸੀਡੈਂਟ ਹੋਇਆ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਤੇ ਆਪਾਂ ਭਾਈ ਗਸ਼ਤ ਦੌਰਾਨ ਸਾਨੂੰ ਰਾਹੀਰ ਤੋਂ ਪਤਾ ਲੱਗਾ ਤੇ ਅਸੀਂ ਐਕਸੀਡੈਂਟਲ ਜਗ੍ਹਾ ਤੋਂ ਬਸ ਕੁਝ ਕਿਲੋਮੀਟਰ ਦੀ ਦੂਰੀ ਤੇ ਹਾਂ 100 150 ਮੀਟਰ ਦੀ ਦੂਰੀ ਤੇ ਹਾਂ ਤੇ 1 ਮਿੰਟ ਤੋਂ ਪਹਿਲਾਂ ਪਹਿਲਾਂ ਜਗ੍ਹਾ ਤੇ ਪਹੁੰਚ ਗਏ ਆ ਆਪਾਂ ਕੀ ਹਾਲਾਤ ਸੀ ਮੌਕੇ ਤੇ ਭਾਈ ਉਹ ਮਤਲਬ ਕੋਈ ਬਾਈਕ ਸ ਤੇ ਗੱਡੀ ਵਾਲਾ ਆਪਣੀ ਸਪੀਡ ਜਾਂਦਾ ਇਸ ਨੇ ਬਿਨਾ ਦੇਖੇ ਮਤਲਬ ਮੋੜਨ ਦੀ ਕੋਸ਼ਿਸ਼ ਕੀਤੀ ਤੇ ਉਹ ਗੱਡੀ ਲੱਗਣ ਕਰਕੇ ਇਹਨਾਂ ਦੇ ਸਿਰ ਹੈਡ ਤੇ ਕਾਫੀ ਇੰਜਰੀ ਹੋ ਗਈ ਸੀ ਤੇ ਤੁਹਾਡੇ ਲੁਕੀ ਕਾਰਵਾਈ ਕੀਤੀ ਕਿ ਆਪਾਂ ਭਾਈ ਉੱਥੇ ਮੌਕੇ ਤੇ ਜਾ ਕੇ ਮਤਲਬ ਪਹਿਲਾਂ ਤੇ ਪੀੜ ਨੂੰ ਥੋੜਾ ਜਿਹਾ ਕੰਟਰੋਲ ਕੀਤਾ ਫਸਟੇਜ ਦਿੱਤੀ ਦੇਖਿਆ ਕਿ ਇਹਨਾਂ ਦੀ ਕੰਡੀਸ਼ਨ ਥੋੜਾ ਜਿਹਾ ਆਜ਼ਾਦੀ ਹੈ ਤੇ ਫਿਰ ਅਸਰ ਆਪਾਂ ਇਹਨਾਂ ਨੂੰ ਗੱਡੀ ਚ ਲਿਆ ਕੇ ਹਸਪੀਟਲ ਸਿਵਲ ਹਸਪੀਟਲ ਲਿਆਂਦਾ ਕਿੰਨਾ ਕੁ ਫਾਇਦਾ ਹੋ ਰਿਹਾ ਤੁਹਾਡੀ ਗੱਡੀ ਨਾਲ ਕਿਉਂਕਿ ਜੇ ਐਂਬੂਲੈਂਸ ਨੂੰ ਕਾਲ ਕਰਦੇ ਵੀ ਸਮਾਂ ਲੱਗਣਾ ਸੀ ਜਾਂ ਕੁਝ ਦੇ ਵੀ ਸਮਾਂ ਲੱਗਣਾ ਸੀ ਸੋ ਕਿੰਨਾ ਕੁ ਜ਼ਿਆਦਾ ਫਾਇਦਾ ਹੋਇਆ ਵਾ ਤੇ ਇਹ ਪੇਸ਼ੈਂਟ ਦੀ ਕੀ ਕੰਡੀਸ਼ਨ ਹੋਂ ਸਰ ਫਾਇਦਾ ਕਾਫੀ ਜ਼ਿਆਦਾ ਹੋ ਰਿਹਾ ਹੈ ਮਤਲਬ ਕਿ ਐਂਬੂਲੈਂਸ ਨੂੰ ਜਿੰਨੇ ਚਿਰ ਕਾਲ ਕਰਦੇ ਸਰ ਉਸ ਤੋਂ ਪਹਿਲਾਂ ਅਸੀਂ ਉਸ ਜਗ੍ਹਾ ਤੇ ਪਹੁੰਚ ਜਾਂਦੇ ਆ ਕਿ ਨਜ਼ਦੀਕ ਹੀ ਹਿੱਦਾ ਗਸ਼ਤ ਕਰਦੇ ਰਹਿਦਾ ਰੋਡ ਤੇ ਆਪਾਂ ਸਰ ਪੇਸ਼ੈਂਟ ਨੂੰ ਚੁੱਕ ਕੇ ਐਂਬੂਲੈਂਸ ਦੇ ਆਉਣ ਤੋਂ ਪਹਿਲਾਂ ਹੀ ਹਸਪੀਟਲ ਲੈ ਜਾਂ ਆ ਲਿਆ ਜਾਂਦਾ ਹੈ ਤੇ ਇੱਕ ਸਰ ਕਾਫੀ ਜਨਤਾ ਅਵੇਅਰ ਵੀ ਹੋਈ ਹੈ ਆਪਣੇ ਉੱਤੇ ਹੋਣ ਨਾਲ ਕਿ ਥੋੜਾ ਜਿਹਾ ਗੱਡੀਆਂ ਦੀ ਸਪੀਡ ਵੀ ਲ ਦੀ ਰਹਿੰਦੀ ਆ ਤੇ ਪੇਸ਼ੈਂਟ ਦੀ ਸਰ ਹੁਣ ਕੰਡੀਸ਼ਨ ਠੀਕ ਬੋਲ ਰਿਹਾ ਹੈਡ ਤੇ ਇੰਜਰੀ ਆ ਨਾਰਮਲ ਹੈ ਇਸ ਟਾਈਮ ਤੇ ਮਤਲਬ ਡਾਕਟਰ ਕਹਿੰਦੇ ਕਿ ਹਾਂ ਸਮੇਂ ਸਿਰ ਆ ਗਿਆ ਸਮੇਂ ਨਾ ਤੁਸੀਂ ਪੁੱਛਤਾ ਹਾਂ ਸਰ ਐਕਸੀਡੈਂਟ ਤੋਂ ਬਾਅਦ ਕੁੱਲ 7 ਤੋਂ 8 ਮਿੰਟ ਦੇ ਅੰਦਰ ਆਪਾਂ ਹਸਪੀਟਲ ਲਿਆਂਦਾ ਇਹ ਐਕਸੀਡੈਂਟ ਭਖਾਰੀਗੜ੍ਹ ਹੋਇਆ ਸੀ ਆ ਕਲਾਨੌਰ ਰੋਡ ਤੇ ਭਖਾਰੀਗੜ੍ਹ ਮੇਨ ਚੌਂਕ ਦੇ ਵਿੱਚ ਹੋਇਆ ਸੀ ਤੇ ਮਤਲਬ ਮੋਟਰਸਾਈਕਲ ਵਾਲਾ ਚੌਂਕ 'ਚ ਸੀ ਸਰ ਉਹ ਕਿਉਂ ਮੋੜ ਲੱਗਾ ਤੇ ਉਹਨੇ ਦੇਖਿਆ ਨਹੀਂ ਚੱਕਦਮ ਤੇ ਮਗਰ ਉਹ ਗੱਡੀ ਆਂਦੀ ਬਈ ਸਪੀਡ 'ਚ ਇਸ ਕਰਕੇ ਐਕਸੀਡੈਂਟ ਦਾ ਕਾਰਨ